ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਪਿੰਡ ਚੂਸਲੇਵੜ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ, ਥਾਣਾ ਸਦਰ ਮੋੜ ਪੈਂਦਾ ਹੈ ਜੀ। ਇਹ ਨੌਜਵਾਨ ਦੀ, ਜਗਰੂਪ ਸਿੰਘ ਨਾਂ ਹੈ, ਉਸ ਦੀ ਚਿੱਟੇ ਦੇ ਕਾਰਨ ਮੌਤ ਹੋਈ ਹੈ, ਚਿੱਟੇ ਦਾ ਇੰਜੈਕਸ਼ਨ ਲਾਉਣ। ਪੰਜਾਬ ਸਰਕਾਰ ਇਸ ਲਈ ਜ਼ਿੰਮੇਵਾਰ ਹੈ। ਕ*ਫ਼ਨ ਬੋਲ ਪਿਆ।
ਅੱਜ ਤਰੀਕ 21/6।
21/6/2024 ਦੀ ਇਹ ਗੱਲ ਹੈ ਜੀ। ਪਿੰਡ ਚੂਸਲੇਵੜ, 21/6/2024, ਇਹ ਨੌਜਵਾਨ ਦੀ ਚਿੱਟੇ ਕਾਰਨ ਮੌਤ ਹੋਈ ਹੈ ਜੀ। ਚਿੱਟੇ ਦਾ ਇੰਜੈਕਸ਼ਨ ਲਾਇਆ ਹੋਇਆ ਸੀ। ਇਸ ਦੀ ਮੌਤ ਦੀ ਸਰਕਾਰ ਜ਼ਿੰਮੇਵਾਰ ਹੈ ਜੀ, ਜੋ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਆਮ ਨਸ਼ਾ ਵੇਖਣ ਨੂੰ ਮਿਲਦਾ ਹੈ। ਬਹੁਤ ਜ਼ਿਆਦਾ ਨਸ਼ਾ ਹੈ ਪੰਜਾਬ ਦੇ ਪਿੰਡਾਂ 'ਚ। ਇਹ ਪਿੰਡ ਚੂਸਲੇਵੜ ਹੈ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਸਦਰ ਥਾਣਾ ਮੋੜ। ਕੋਈ ਕਾਰਵਾਈ ਨਹੀਂ ਜੀ ਹੁੰਦੀ। ਬਹੁਤ ਜ਼ਿਆਦਾ ਚਿੱਟਾ ਹੈ ਪੰਜਾਬ ਦੇ ਪਿੰਡਾਂ 'ਚ, ਇਹਦੀ ਸਰਕਾਰ ਜ਼ਿੰਮੇਵਾਰ ਹੈ। ਭਗਵੰਤ ਸਿੰਘ ਮਾਨ ਇਸ ਦਾ ਜ਼ਿੰਮੇਵਾਰ ਹੈ।
ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਤੇ ਨਸ਼ਾ ਤਸਕਰ ਤਿੰਨੋਂ ਜੁਆਇੰਟ, ਇਹ ਤਿੰਨੇ ਜ਼ਿੰਮੇਵਾਰ ਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਆ, ਵੇਖੋ ਲਾਸ਼ਾਂ ਸਿਵਿਆਂ ਨੂੰ ਜਾਣ ਡੀਆਂ। ਅਸੀਂ ਤੇ ਇਹੋ ਬੇਨਤੀ ਕਰਦੇ, ਕਿਸੇ ਦੇ ਪੁੱਤ ਦੀ ਲਾਸ਼ ਜਿਹੜੀ ਪਿਓ ਦੇ ਮੋਢਿਆਂ ਤੇ ਨਾ ਜਾਵੇ, ਪਿਓ ਦੀ ਲਾਸ਼ ਭਾਵੇਂ ਪੁੱਤ ਦੇ ਮੋਢਿਆਂ ਤੇ ਚਲੇ ਜੇ। ਸਰਕਾਰਾਂ ਨੂੰ ਦੱਸਣਾ ਚਾਹੁੰਦੇ ਆ, ਵੇਖੋ ਕੀ ਹਾਲ ਆ। ਪਰਸੋਂ ਭਿੱਖੀਵਿੰਡ ਦੇ ਵਿੱਚ ਮੌਤ ਹੋ ਗਈ ਹੈ ਚਿੱਟੇ ਨਸ਼ੇ ਦੇ ਨਾਲ। ਚੌਥ ਤਰਨਤਾਰਨ ਹੋਈ ਆ। 15 ਦਿਨਾਂ ਦੇ ਵਿੱਚ 21 ਮੌਤਾਂ ਦੀ ਜ਼ਿੰਮੇਵਾਰ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਨਸ਼ਾ ਤਸਕਰ ਆ। ਸਾਡੀ ਤੇ ਇਹੋ ਹੀ ਬੇਨਤੀ ਆ, ਲਾਸ਼ਾਂ ਢੋ ਢੋ ਕੇ ਪੁੱਤਾਂ ਦੀਆਂ ਤੇ ਲੋਕਾਂ ਦੇ ਘਰਾਂ ਦੇ ਬੁਝਦੇ ਚਿਰਾਗ ਤੇ ਮੱਚਦੇ ਸਿਵੇ ਜਿਹੜੇ ਆ। ਮੁੱਖ ਮੰਤਰੀ ਸਾਹਿਬ, ਵੇਖੋ ਅੱਜ ਹਾਲ ਪਰਿਵਾਰਾਂ ਦੇ।
ਪਿੰਡਾਂ ਦੇ ਪਿੰਡ ਖਾਲੀ ਹੋਏ ਜਾ ਰਹੇ ਨੇ। ਨੌਜਵਾਨ ਜੋ ਕਿ ਚਿੱਟੇ ਦਾ ਇੰਜੈਕਸ਼ਨ ਲਾਉਂਦੇ ਨੇ ਤੇ ਲੁੱਟਾਂ ਖੋਹਾਂ ਕਰਦੇ ਨੇ। ਇਹਦਾ ਜ਼ਿੰਮੇਵਾਰ ਸਿਰਫ ਸਰਕਾਰ ਹੈ। ਕੋਈ ਪੁਲਿਸ ਪ੍ਰਸ਼ਾਸਨ ਕੋਈ ਕੁਝ ਨਹੀਂ ਕਰ ਰਿਹਾ ਹੈ। ਸਭ ਇੱਥੇ ਆਮ ਘੁੰਮਦੇ ਨੇ, ਸਭ ਚਿੱਟਾ ਇੱਥੇ ਸੇਲ ਕਰਦੇ ਨੇ। ਪੰਜਾਬ ਦੇ ਪਿੰਡਾਂ ਦੇ ਵਿੱਚ ਤੁਹਾਨੂੰ ਆਟਾ ਘੱਟ ਤੇ ਚਿੱਟਾ ਜ਼ਿਆਦਾ ਮਿਲੇਗਾ ਜੀ। ਇਹਦੀ ਜ਼ਿੰਮੇਵਾਰ ਸਿਰਫ ਪੰਜਾਬ ਸਰਕਾਰ ਹੈ ਜੀ, ਜੋ ਇਸ ਨਸ਼ਾ ਤਸਕਰਾਂ ਨੂੰ ਨੱਥ ਨਹੀਂ ਪਾ ਰਹੀ ਹੈ ਜੀ। ਦਿਨੋਂ ਦਿਨ ਪੁੱਤਾਂ ਦੀ ਮਰਨ ਦੀ ਸੰਖਿਆ ਵੱਧ ਰਹੀ ਹੈ ਜੀ। ਪਿੰਡ ਚੂਸਲੇਵੜ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਪਿਆ ਦੱਸ ਦੇਣਾ ਚਾਹੁੰਦਾ ਹੈ ਕਿ 2017 ਦੇ ਵਿੱਚ ਜਦੋਂ ਅਰਵਿੰਦ ਕੇਜਰੀਵਾਲ ਜਿਹੜਾ ਸੀਗਾ, ਉਹ ਮੁਖਤਿਆਰ ਸਿੰਘ ਪੱਟੀ ਕ*ਫ਼ਨ ਬੋਲ ਪਏ ਦੇ ਨਾਲ ਬੈਠ ਕੇ ਉਹਨੇ ਅੰਕੜੇ ਲਏ ਸੀਗੇ ਮੁਖਤਿਆਰ ਸਿੰਘ ਪੱਟੀ ਤੋਂ, ਜਿਹੜੇ ਪੰਜਾਬ ਸਰਕਾਰ ਤੇ ਜਿਹੜੇ ਸੀਗੇ, ਉਹ ਡਿਪਟੀ ਕਮਿਸ਼ਨਰ ਆਲ ਪੰਜਾਬ ਤੋਂ ਲਏ ਗਏ ਸੀਗੇ, ਜਿਹੜੇ ਮੈਂ ਕ*ਫ਼ਨ ਬੋਲ ਪਏ ਨੇ ਆਪਣੇ ਲੈਟਰ ਪੈਡ ਤੇ 39,54,168।
ਉਹ ਅਰਵਿੰਦ ਕੇਜਰੀਵਾਲ ਨੇ ਮੁਖਤਿਆਰ ਸਿੰਘ ਭੱਟੀ ਨਾਲ ਬੈਠ ਕੇ ਤਾਂ ਉਹ ਅੰਕੜੇ ਲਏ ਸੀਗੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਇਹ ਅਰਵਿੰਦ ਕੇਜਰੀਵਾਲ ਬੋਲਦਾ ਰਿਹਾ ਹੈ ਕਿ ਪੰਜਾਬ ਵਿੱਚ 40 ਲੱਖ ਨਸ਼ਾ ਪੀੜਤ ਬੱਚਾ ਹੈ। ਤਾਂ ਉਸ ਸਮੇਂ ਭਗਵੰਤ ਮਾਨ ਪਾਰਲੀਮੈਂਟ ਮੈਂਬਰ ਸੀਗਾ। ਉਦੋਂ ਪਾਰਲੀਮੈਂਟ ਦੇ ਵਿੱਚ ਇਹ ਬੋਲਿਆ ਸੀਗਾ ਭਗਵੰਤ ਮਾਨ ਕਿ ਪੰਜਾਬ ਦੇ ਹੁਣ ਤਾਂ ਪੁੱਤਾਂ ਦੀਆਂ ਲਾਸ਼ਾਂ ਦੇ ਉੱਤੇ ਕਫਨਾਂ ਦੇ ਮੈਮੋਰੰਡਮ ਆਉਣ ਲੱਗ ਪਏ ਹਨ। ਇਹ ਭਗਵੰਤ ਮਾਨ ਪਾਰਲੀਮੈਂਟ 'ਚ ਬੋਲਿਆ ਸੀਗਾ। ਇਹ ਜਦੋਂ ਵਿਧਾਨ ਸਭਾ ਦੇ ਵਿੱਚ ਹੁਣ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣੀ ਆ, ਜਿਹੜੀ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ 92 ਸੀਟਾਂ ਦੇ ਕੇ ਇਹਨਾਂ ਨੂੰ ਜਿਤਾਇਆ, ਤਾਂ ਇੱਥੇ ਭਗਵੰਤ ਮਾਨ ਨੇ ਜਿਹੜਾ ਸੀਗਾ ਉਹ ਵਿਧਾਨ ਸਭਾ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਹੁੰਦਿਆਂ ਹੋਇਆਂ ਇਹਨੇ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਬੋਲਿਆ ਹੈ ਕਿ ਇੱਥੇ ਸਾਡੇ ਸਰਕਾਰੀ ਅੰਕੜੇ ਜਿਹੜੇ ਨੇ ਉਹ 39,54,168 ਨੇ। ਇਹ ਬੋਲਿਆ ਸੀਗਾ ਭਗਵੰਤ ਮਾਨ ਵਿਧਾਨ ਸਭਾ ਦੇ ਵਿੱਚ, ਜਿਹਦਾ ਰਿਕਾਰਡ ਵੀ ਕਫਨ ਬੋਲ ਕੋਲ ਪੇਸ਼ ਹੈ। ਤਾਂ ਇੱਥੇ ਜਿਹੜੀ ਆ ਉਹ ਕਫਨ ਬੋਲ ਪਿਆ ਸ਼ੁਰੂ ਤੋਂ ਕਹਿੰਦਾ ਆਉਂਦਾ ਹੈ ਕਿ ਡਰੱਗ ਮਾਫੀਆ, ਪ੍ਰਸ਼ਾਸਨ ਤੇ ਪੰਜਾਬ ਸਰਕਾਰ ਇਹ ਤਿੰਨੇ ਜੁਆਇੰਟ ਹਨ, ਇਹ ਇਕੱਠੇ ਹਨ ਤੇ ਸਾਡੇ ਪੁੱਤਾਂ ਦੀਆਂ ਅਰਥੀਆਂ ਮੋਢਿਆਂ ਤੇ ਚਿੱਟੇ ਦੇ ਨਾਲ ਉਠਾਈਆਂ ਜਾ ਰਹੀਆਂ ਹਨ। ਤਾਂ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਉਹਨੂੰ ਪੰਜਾਬ ਦੇ ਲੋਕਾਂ ਨੇ ਹੁਣ ਇਹ ਜਿਹੜਾ ਸੀਗਾ ਉਹ ਦੱਸ ਦਿੱਤਾ ਏ ਕਿ ਪੰਜਾਬ ਦੇ ਵਿੱਚ ਕਿੰਨੀਆਂ ਮੌਤਾਂ ਜਿਹੜੀਆਂ ਨੇ ਨਸ਼ੇ ਨਾਲ, ਚਿੱਟੇ ਨਾਲ ਹੋ ਰਹੀਆਂ ਹਨ। ਇਹ ਗੱਲ ਅੱਜ 21/6/2024 ਦੀ ਹੈ, ਜਦੋਂ ਪਿੰਡ ਚੂਸਲੇਵੜ ਦੇ ਵਿੱਚੋਂ ਸਰੂਪ ਸਿੰਘ ਦੀ ਲਾਸ਼ ਸਨ ਆਫ ਮੇਜਰ ਸਿੰਘ ਚੂਸਲੇਵੜ ਜਿਹੜਾ ਪਿੰਡ ਹੈ ਉਹਦੇ ਵਿੱਚੋਂ ਗਈ ਸੀ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ। ਤਾਂ ਪੰਜਾਬ ਦੇ ਵਿੱਚ ਲਾਸ਼ਾਂ ਜਿਹੜੀਆਂ ਨੇ ਅੱਜ ਵੀ ਢੋਈਆਂ ਜਾ ਰਹੀਆਂ ਹਨ। ਕਫਨ ਬੋਲ ਪਿਆ ਰਿਕਾਰਡ ਪੇਸ਼ ਕਰ ਰਿਹਾ ਹੈ, ਰਿਕਾਰਡ ਦੀ ਗੱਲ ਕਰਦਾ ਹੈ। ਤਾਂ ਇੱਥੇ ਜਿਹੜੀ ਆ ਉਹ ਪੰਜਾਬ ਸਰਕਾਰ ਜਿਹੜੀ ਆ, ਭਗਵੰਤ ਮਾਨ ਸਰਕਾਰ ਜਿਹੜੀ ਆ, ਉਹ ਨਿਕੰਮੀ ਤੇ ਫੇਲ ਸਾਬਤ ਹੋਈ ਹੈ। ਤਾਂ ਇਸ ਸਮੇਂ ਜਿਹੜਾ ਸੀਗਾ ਉਹ ਵਿਧਾਨ ਸਭਾ ਦੇ ਚੋਣਾਂ ਦੇ ਵਿੱਚ ਇਹ ਜਿਹੜਾ ਪਾਰਲੀਮੈਂਟ ਦੀਆਂ ਸੀਟਾਂ ਵਾਸਤੇ ਇਹ ਕਫਨ ਬੋਲ ਪਏ ਨੇ ਤੇ ਪੰਜਾਬ ਦੇ ਲੋਕਾਂ ਨੇ ਇਹ ਫਤਵਾ ਦੇ ਕੇ ਦੱਸਤਾ ਸੀਗਾ ਕਿ ਤੁਸੀਂ ਸਰਕਾਰ ਜਿਹੜੀ ਆ, ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਪੰਜਾਬ ਵਿੱਚ ਨਿਕੰਮੀ ਹੈ। ਤਾਂ ਇਸ ਕਰਕੇ ਇਹਨਾਂ ਨੂੰ ਜਿਹੜਾ ਉਹ ਨੀਵਾਂਪਨ ਜਿਹੜਾ ਸੀਗਾ ਉਹ ਧਰਤੀ ਦਿਖਾਤੀ ਹੈ। ਤਾਂ ਇਸ ਕਰਕੇ ਕਫਨ ਬੋਲ ਪਿਆ ਦੱਸ ਦੇਣਾ ਚਾਹੁੰਦਾ ਹੈ ਕਿ ਕਫਨ ਬੋਲ ਪਿਆ ਅੱਜ ਵੀ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ, ਜੇ ਤੇਥੋਂ ਆਪਣੀ ਹੋਂਦ ਸਾਂਭੀ ਜਾਂਦੀ ਹੈ ਤਾਂ ਸਾਂਭ ਲੈ, ਵਰਨਾ ਤੈਨੂੰ ਲੋਕ ਜਿਹੜੇ ਨੇ ਪੰਜਾਬ ਦੇ ਉਹ ਜ਼ਮੀਨ ਨਾਲ ਜ਼ਬਾਨ ਚਟਾ ਦੇਣਗੇ। ਇਸ ਕਰਕੇ ਪੰਜਾਬ ਦੇ ਪੁੱਤਾਂ ਨੂੰ ਬਚਾ ਲਓ। ਕਫਨ ਬੋਲ ਪਿਆ, ਨਸ਼ਾ ਵਿਰੋਧੀ ਪੰਜਾਬ, 21/6/2024।
ਪੰਜਾਬ ਸਰਕਾਰ ਮੁਰਦਾਬਾਦ।